ਮੌਜੂਦ ਹਾਂ ਫਿਰੋਜ਼ਪੁਰ ਲੁਧਿਆਣਾ ਰੇਲਵੇ ਟਰੈਕ ਦੇ ਉੱਤੇ, ਮੋਗਾ ਦੇ ਵਿੱਚ ਘੱਲ ਕਲਾਂ ਉੱਤੇ ਕਿਸਾਨ ਜਥੇ BKU ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ ਕੇਂਦਰ ਸਰਕਾਰ ਦੇ ਖਿਲਾਫ। ਜੇ ਕਿ ਕੱਲ੍ਹ ਗੈਰ ਮੋਰਚਾ ਵੱਲੋਂ ਉੱਥੇ ਧਰਨਾ ਲਗਾਇਆ ਗਿਆ, ਸੰਭੂ ਬਾਰਡਰ ਤੇ ਬੈਠੇ ਹੋਏ ਆ, ਅੱਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਆ, ਗੋਲੀਆਂ ਚਲਾਈਆਂ ਜਾ ਰਹੀਆਂ ਪਲਾਸਟਿਕ ਦੀਆਂ। ਉਸ ਨੂੰ ਲੈ ਕੇ ਜਿਹੜਾ ਕਿ ਅੱਜ ਟਰੈਕ ਜਾਮ ਕੀਤਾ। ਤੁਸੀਂ ਤਸਵੀਰਾਂ ਦੇਖ ਸਕਦੇ ਆ, ਕਿਸਾਨ ਨੌਜਵਾਨ ਜਿੰਨੇ ਵੀ ਇੱਥੇ ਹੈਗੇ ਨੇ ਸਾਰੇ ਟਰੈਕ ਦੇ ਉੱਤੇ ਬੈਠੇ ਹੋਏ ਨੇ, ਬੀਬੀਆਂ ਬੈਠੇ। ਤਸਵੀਰਾਂ ਤੁਸੀਂ ਲਾਈਵ ਤਸਵੀਰਾਂ ਦੇਖ ਸਕਦੇ ਆ living India news channel ਦੇ ਰਾਹੀਂ। ਇਸ ਜਗ੍ਹਾ ਦੇ ਉੱਤੇ ਸੰਯੁਕਤ ਮੋਰਚੇ ਵੱਲੋਂ ਵੀ ਜੀ ਕਾਲ ਦਿੱਤੀ ਗਈ ਆ, ਜਿਹੜੇ ਕਿ ਬੰਦ ਕੀਤੇ ਗਏ ਨੇ। ਉਹ ਤੋਂ ਬਾਅਦ BKU ਵੱਲੋਂ ਵੀ ਅੱਜ ਜਿਹੜੇ ਟ੍ਰੇਨਾਂ ਰੋਕੀਆਂ ਗਈਆਂ ਨੇ। ਸਟੇਸ਼ਨ ਤੇ ਮੌਜੂਦ ਆ, ਤਸਵੀਰਾਂ ਦੇਖ ਸਕਦੇ ਆ, ਕੁਝ ਬੀਬੀਆਂ ਵੀ ਮੌਜੂਦ ਨੇ, ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਉਹਨਾਂ ਦੇ ਇਸ ਬਾਰੇ ਕੀ ਕਹਿਣਾ। ਜੇਕਰ ਰੋਸ ਪ੍ਰਦਰਸ਼ਨ ਕੀਤਾ ਜਾਂ ਧਰਨਾ ਵੀ ਲਾਇਆ ਜਾ ਰਿਹਾ, ਤਸਵੀਰਾਂ ਦੇਖ ਸਕਦੇ ਆ, ਬਜ਼ੁਰਗ ਮਹਿਲਾਵਾਂ ਵੀ, ਬੀਬੀਆਂ ਵੀ ਨਾਲ ਨੇ, ਗੱਲਬਾਤ ਵੀ ਕਰਾਂਗੇ।
ਡਕੌਂਦਾ ਵਾਲੇ ਸਾਥੀਆਂ ਦਾ ਕੋਈ ਵੀ ਸਾਥੀ ਆਇਆ ਤਾਂ ਸਾਥੀ ਨਾਲ ਖਾ ਸਕਦਾ ਹੈਗਾ, ਮੁੜ ਕੇ ਜਿਹੜਾ ਹੈਗਾ ਔਖਾ ਹੋ ਜਾਂਦਾ ਹੈਗਾ।
ਵੀ ਜੀ ਇੱਕ ਮਿੰਟ ਖੜੇ ਹੋ। ਕੀ ਨਾਮ ਜੀ ਤੁਹਾਡਾ?
ਸਾਰੇ ਸਾਥੀਆਂ ਨੂੰ
ਹਰਬੰਸ ਕੌਰ।
ਬੀਬੀ, ਧਰਨਾ ਲਗਾਇਆ ਗਿਆ, ਕਿਸ ਚੀਜ਼ ਨੂੰ ਲੈ ਕੇ ਲਾਇਆ ਗਿਆ ਇਹ?
ਬੇਨਤੀ ਹੈਗੀ ਆ ਕਿ ਸਾਰੇ ਸਾਥੀ ਜਿਹੜੇ ਇੱਥੇ,
ਇਹ ਜਿਹੜਾ ਸਾਡਾ 17 ਮੰਗਾਂ ਸੀ ਉਦੋਂ ਅਸੀਂ ਮੰਨੀਆਂ, ਸਰਕਾਰ ਨੇ ਉਹ ਲਾਗੂ ਨਹੀਂ ਕੀਤੀਆਂ।
ਸਾਰੇ ਸਾਥੀਆਂ ਨੂੰ ਬੇਨਤੀ ਹੈਗੀ ਆ, ਸੰਚਾਲਨ ਕਮੇਟੀ ਬਣਾਉਣੀ ਹੈਗੀ ਆ ਉਹਦੇ ਵਾਸਤੇ।
ਉਹਦੇ ਕਾਰਨ ਕਰਕੇ ਸਾਡੇ ਕਿਸਾਨ ਦਿੱਲੀ ਗਏ ਆ, ਉਹਨਾਂ ਤੇ ਤਸ਼ੱਦਦ ਕੀਤਾ ਜਾ ਰਿਹਾ, ਇਹਦੇ ਕਰਕੇ ਰੇਲਾਂ ਰੋਕੀਆਂ ਜਾ ਸਕਦੀਆਂ।
ਆ ਫਰੀਦਕੋਟ ਜ਼ਿਲ੍ਹੇ ਦਾ ਤੇ ਫਿਰੋਜ਼ਪੁਰ ਜ਼ਿਲ੍ਹੇ ਦਾ ਇੱਕ ਇੱਕ
ਜਿਹੜੇ ਕਿਸਾਨ ਬੈਠੇ ਆ ਬਾਰਡਰ ਤੇ ਸ਼ੰਭੂ ਦੇ, ਉਹਨਾਂ
ਹਾਂਜੀ,
ਸਾਥੀ ਜਿਹੜਾ ਹੈਗਾ ਉਹ ਸਾਥੀ ਗੁਰਮੀਤ ਸਿੰਘ ਕੋਲੇ ਪਹੁੰਚ ਕੇ ਆਪਦੇ ਨਾਲ ਖਾਵੇ ਤਾਂ ਕਿ
ਦੇ ਵਿੱਚ ਗੋਲੀਆਂ ਮਾਰੀਆਂ ਜਾ ਰਹੀਆਂ, ਅੱਥਰੂ ਗੈਸ ਛੱਡੇ ਜਾ ਰਹੇ, ਕੀ ਕਹਿਣਾ ਚਾਹੋਗੇ?
ਇਹ ਗਲਤ ਕੰਮ ਹੈ ਸਰਕਾਰ ਵਾਸਤੇ।
ਆਪਾਂ ਜਿਹੜਾ ਪ੍ਰੋਗਰਾਮ ਸ਼ੁਰੂ ਕਰ ਸਕੀਏ। ਗੀਤ ਗਾਉਣ ਵਾਲਾ ਜਿਹੜਾ ਸਾਥੀ ਹੈਗਾ ਉਹ ਸਟੇਜ ਤੇ ਆ ਜਾਵੇ ਤੇ ਗੀਤ ਪਹਿਲਾਂ ਹੋਣਾ।
ਮਸਲਾ ਹੱਲ ਕਰਨਾ ਚਾਹੀਦਾ। ਜਿਹੜੀਆਂ ਆਪਾਂ ਮੰਗਾਂ ਮੰਨੀਆਂ, ਉਹਨਾਂ ਤੋਂ ਪੈਰ ਪਿੱਛੇ ਨਹੀਂ ਹਟਾਉਣਾ ਚਾਹੀਦਾ, ਉਹ ਮੰਨਣੀਆਂ ਚਾਹੀਦੀਆਂ। ਕਿਸਾਨਾਂ ਨੂੰ ਤੰਗ ਨਹੀਂ ਕਰਨਾ ਚਾਹੀਦਾ, ਕਿਉਂਕਿ ਕਿਸਾਨ ਹੀ ਇੱਕ ਇਹੋ ਜਿਹੀ ਚੀਜ਼ ਹੈ ਜਿਹੜਾ ਸਾਰੇ ਦੇਸ਼ ਦਾ ਢਿੱਡ ਭਰਦਾ ਤੇ ਅੱਜ ਉਹਨੂੰ ਲਤਾੜਿਆ ਜਾ ਰਿਹਾ।
ਬਾਰਡਰਾਂ ਤੇ ਗੋਲੀਆਂ ਵੀ ਚਲਾਈ ਜਾਂਦੀਆਂ ਪਲਾਸਟਿਕ ਦੀਆਂ।
ਹਾਂਜੀ, ਇਹ ਗਲਤ ਗੱਲ ਹੈ ਉਹਨਾਂ ਦੀਆਂ। ਪਲਾਸਟਿਕ ਹੈ ਚਾਹੇ ਕੋਈ ਹੈ, ਪਰ ਸਾਡੇ ਬੰਦਿਆਂ ਦਾ ਉੱਥੇ ਨੁਕਸਾਨ ਹੋ ਰਿਹਾ।
ਜੇਕਰ ਤੁਹਾਨੂੰ ਜਾਣਾ ਪਿਆ ਵਾਪਸ ਜਾਓਗੇ ਉੱਥੇ?
ਹਾਂ, ਅਸੀਂ ਤਿਆਰ ਆ ਜਾਣ ਨੂੰ, ਭਾਵੇਂ ਸਾਨੂੰ ਹੁਣ ਲੈ ਜਾਓ, ਅਸੀਂ ਮਰਨ ਵਾਸਤੇ ਤਿਆਰ ਆ। ਜਦੋਂ ਸਾਡੇ ਬੰਦੇ ਉੱਥੇ ਬੈਠੇ, ਅਸੀਂ ਮੂਹਰੇ ਜਾਵਾਂਗੇ।
ਬਿਲਕੁਲ। ਇੱਕ ਔਰਤਾਂ 'ਚ ਕਾਫੀ ਸਾਥ ਦੇਖਿਆ ਜਾਵੇ, ਤਸਵੀਰਾਂ ਦੇਖ ਸਕਦੇ ਇਸ ਜਗ੍ਹਾ ਦੇ ਉੱਤੇ ਕਿ ਜਿਹੜੀਆਂ ਔਰਤਾਂ ਨੇ, ਮਹਿਲਾਵਾਂ ਨੇ, ਉਹਨਾਂ ਵੱਲੋਂ ਵੀ ਸੰਘਰਸ਼ ਵਿੱਢਣ ਦੀ ਤਿਆਰੀ ਕੀਤੀ ਜਾ ਰਹੀ ਹੈ। ਜੇਕਰ ਕੇਂਦਰ ਸਰਕਾਰ ਨਹੀਂ ਮੰਨਦੀ ਤਾਂ ਪੂਰਾ ਜਿਹੜੇ ਕਿ ਕਿਸਾਨ ਜਥੇਬੰਦੀਆਂ ਉੱਥੇ ਪਹੁੰਚਣਗੀਆਂ ਤੇ ਉੱਥੇ ਫਿਰ ਉਸ ਤਰ੍ਹਾਂ ਵੀ ਦਿੱਲੀ ਦੀਆਂ ਰੂਹਾਂ ਦੇ ਉੱਤੇ ਆਪਣਾ ਰੋਸ ਪ੍ਰਦਰਸ਼ਨ ਕੀਤਾ ਜਾਊਗਾ। ਕਿਤੇ ਦੇਖਿਆ ਜਾਵੇ ਜੇ ਦਿੱਲੀ ਸਰਕਾਰ ਆ, ਕੇਂਦਰ ਸਰਕਾਰ ਟਸ ਤੋਂ ਮਸ ਨਹੀਂ ਹੋ ਰਹੀ, ਕਿਸਾਨਾਂ ਵੱਲੋਂ ਵੀ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਟੋਲ ਪਲਾਜ਼ਾ ਫ੍ਰੀ ਕੀਤੇ ਗਏ ਤੇ ਟ੍ਰੇਨਾਂ ਵੀ ਰੋਕੀਆਂ ਜਾ ਰਹੀਆਂ ਨੇ।